ਚੋਣਾਂ ਤੋਂ ਪਹਿਲਾਂ C A A, ਜੀ ਹਾਂ, ਨਾਗਰਿਕਤਾ ਸੋਧ ਕਾਨੂੰਨ ਲਾਗੂ ਕੀਤਾ ਜਾ ਸਕਦਾ ਹੈ। ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ C A A ਲਾਗੂ ਹੋ ਸਕਦਾ ਹੈ। ਇਹ ਕਿਆਸਰਾਈਆਂ ਇਸ ਕਰਕੇ ਤੇਜ਼ ਹੋ ਗਈਆਂ ਨੇ ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਮਾਰਚ ਦੇ ਪਹਿਲੇ ਹਫ਼ਤੇ ਨਾਗਰਿਕਤਾ ਸੋਧ ਕਾਨੂੰਨ ਕੇਂਦਰ ਸਰਕਾਰ ਲਾਗੂ ਕਰ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ। ਗ੍ਰਹਿ ਮੰਤਰਾਲੇ ਵੱਲੋਂ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਜਾ ਸਕਦਾ ਹੈ। C A A ਦੀ ਪੂਰੀ ਪ੍ਰਕਿਰਿਆ ਆਨਲਾਈਨ ਹੋਵੇਗੀ। ਕੇਂਦਰ ਸਰਕਾਰ ਵੱਲੋਂ ਇਸ ਸੰਬੰਧੀ ਬਕਾਇਦਾ ਪੋਰਟਲ ਵੀ ਤਿਆਰ ਕਰ ਲਿਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ, ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਆ ਰਹੀ ਹੈ ਕਾਫੀ ਅਹਿਮ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ, ਇਸ ਨੂੰ ਲੈ ਕੇ ਇੱਕ ਲੰਬੀ ਡਿਬੇਟ ਵੀ ਚੱਲੀ, ਇਸ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀ ਪ੍ਰਤੀਕਰਮ ਵੀ ਵੇਖਣ ਨੂੰ ਮਿਲੇ, ਪਰ ਕੀ ਵਾਕਈ 'ਚ ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ ਕੇਂਦਰ ਸਰਕਾਰ ਵੱਲੋਂ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਜਾ ਸਕਦਾ ਹੈ? ਇਹ ਸਵਾਲ ਹੁਣ ਇਸ ਕਰਕੇ ਉੱਠ ਰਿਹਾ ਕਿਉਂਕਿ ਕਿਆਸਰਾਈਆਂ ਲੱਗ ਰਹੀਆਂ ਨੇ, ਸੂਤਰਾਂ ਦੇ ਹਵਾਲੇ ਤੋਂ ਖਬਰ ਵੀ ਆ ਰਹੀ ਹੈ ਕਿ ਮਾਰਚ ਦੇ ਪਹਿਲੇ ਹਫ਼ਤੇ ਨਾਗਰਿਕਤਾ ਸੋਧ ਕਾਨੂੰਨ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਜਾ ਸਕਦਾ ਹੈ ਗ੍ਰਹਿ ਮੰਤਰਾਲੇ ਵੱਲੋਂ। ਤਾਂ ਸੀ ਏ, ਜੀ ਹਾਂ, ਇਸ ਨੂੰ ਲੈ ਕੇ ਕਈ ਵਾਰ ਵੱਖ-ਵੱਖ ਪਾਰਟੀਆਂ ਵੱਲੋਂ, ਵੱਖ-ਵੱਖ ਧਿਰਾਂ ਵੱਲੋਂ ਵੱਖ-ਵੱਖ ਢੰਗ ਦੇ ਪ੍ਰਤੀਕਰਮ ਵੇਖਣ ਨੂੰ ਮਿਲੇ। ਕੋਈ ਇਸ ਨੂੰ ਸਰਕਾਰ ਇਸ ਨੂੰ ਲੈ ਕੇ ਸਰਕਾਰ ਦੇ ਉੱਪਰ ਕਈ ਵਾਰ ਹਮਲਾਵਰ ਵੀ ਹੋ ਚੁੱਕੀਆਂ ਕਈ ਧਿਰਾਂ, ਪਰ ਕੀ ਵਾਕਈ 'ਚ ਸੀ ਏ ਲਾਗੂ ਹੋ ਜਾਵੇਗਾ, ਇਸ ਦੇ ਉੱਪਰ ਇੱਕ ਵੱਡਾ ਸਵਾਲ ਹੁਣ ਬਰਕਰਾਰ ਹੈ। ਪਰ ਸੂਤਰਾਂ ਦੇ ਵੱਲੋਂ ਤਾਂ ਇਹੀ ਜਾਣਕਾਰੀ ਆ ਰਹੀ ਹੈ ਕਿ ਗ੍ਰਹਿ ਮੰਤਰਾਲੇ ਵੱਲੋਂ ਨੋਟੀਫਿਕੇਸ਼ਨ ਜਲਦ ਜਾਰੀ ਕੀਤਾ ਜਾ ਸਕਦਾ ਹੈ। ਸਾਡੇ ਨਾਲ ਸਾਡੇ ਸਹਿਯੋਗੀ ਹਰਪ੍ਰੀਤ ਮੰਦੇਸ਼ਾ ਜੁੜ ਚੁੱਕੇ ਨੇ ਇਸੇ ਖਬਰ ਤੇ ਹੋਰ ਅਪਡੇਟ ਦੇਣ ਦੇ ਲਈ। ਸਿੱਧਾ ਰੁਖ ਕਰਾਂਗੇ। ਹਰਪ੍ਰੀਤ, ਜਾਣਨਾ ਚਾਹਾਂਗੇ ਤੁਹਾਨੂੰ, C A A ਨੂੰ ਲੈ ਕੇ ਸਰਕਾਰ ਵਾਕਈ 'ਚ ਗੰਭੀਰ ਹੈ? ਕਈ ਸੂਬਿਆਂ ਦੇ ਵਿੱਚ ਇਸ ਨੂੰ ਲੈ ਕੇ ਵੱਖ-ਵੱਖ ਢੰਗ ਦੀ ਤਿਆਰੀ ਅਸੀਂ ਵੇਖੀ ਵੀ ਹੈ, ਪਰ ਹੁਣ ਕੀ ਖਬਰ ਆ ਰਹੀ ਹੈ ਕਿ ਵਾਕਈ 'ਚ ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ C A A ਲਾਗੂ ਕਰ ਸਕਦੀ ਹੈ ਸਰਕਾਰ?
ਦੇਖੋ, ਜਿਸ ਤਰੀਕੇ ਦੇ ਨਾਲ ਜੋ ਖਬਰ ਆ ਰਹੀ ਹੈ ਕਿ ਹੁਣ ਜਿਹੜਾ ਜਿਹਨੂੰ ਸੀਏਏ ਨਾਲ ਪਹਿਲੇ ਹਫ਼ਤੇ ਬਾਅਦ ਕੁਝ ਦਿਨਾਂ ਦੇ ਵਿੱਚ ਲਾਗੂ ਕਰ ਦਿੱਤਾ ਜਾਏਗਾ। ਗੌਰਤਲਬ ਕਿ ਚੋਣਾਂ ਦੇ ਜਿਹੜੀ ਐਲਾਨ ਕੇਂਦਰ ਵਿੱਚ ਵੀ ਕੀਤਾ ਜਾ ਸਕਦਾ ਹੈ।
ਹਰਪ੍ਰੀਤ ਹਰਪ੍ਰੀਤ ਤੁਹਾਡੀ ਆਵਾਜ਼ ਕੁਝ ਕੱਟ ਰਹੀ ਹੈ। ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ, ਪਰ ਆਪਣੇ ਦਰਸ਼ਕਾਂ ਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, ਕੇਂਦਰ ਸਰਕਾਰ ਵੱਲੋਂ ਬਕਾਇਦਾ ਦੱਸਿਆ ਜਾ ਰਿਹਾ ਹੈ ਕਿ ਪੋਰਟਲ ਤਿਆਰ ਕੀਤਾ ਗਿਆ ਹੈ, ਤਮਾਮ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ, ਬਸ ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ ਪਹਿਲਾਂ C A A ਨੂੰ ਲੈ ਕੇ ਨੋਟੀਫਿਕੇਸ਼ਨ ਵੀ ਕੇਂਦਰ ਸਰਕਾਰ ਜਾਰੀ ਕਰ ਸਕਦੀ ਹੈ। ਮਾਰਚ ਦੇ ਪਹਿਲੇ ਹਫ਼ਤੇ 'ਚ ਨਾਗਰਿਕਤਾ ਸੋਧ ਕਾਨੂੰਨ ਲਾਗੂ ਕਰ ਸਕਦੀ ਹੈ ਸਰਕਾਰ। ਜੀ ਹਾਂ, ਤਮਾਮ ਨਾਗਰਿਕਾਂ ਦੇ ਲਈ, ਭਾਰਤ ਦੇ ਤਮਾਮ ਨਾਗਰਿਕਾਂ ਦੇ ਲਈ ਇੱਕੋ ਹੀ ਕਾਨੂੰਨ।
ਉਸੇ ਅਧੀਨ ਸਾਰੀਆਂ ਗੱਲਾਂ, ਇੱਕੋ ਕਾਨੂੰਨ ਦੇ ਅਧੀਨ ਸਾਰੀਆਂ ਗੱਲਾਂ ਇਹ ਨਾਗਰਿਕਤਾ ਸੋਧ ਕਾਨੂੰਨ ਦੇ ਵਿੱਚ ਜੋ ਚੀਜ਼ਾਂ ਵੇਖਣ ਨੂੰ ਮਿਲਣਗੀਆਂ। ਸਾਡੇ ਨਾਲ ਸਾਡੇ ਸਹਿਯੋਗੀ ਹਰਪ੍ਰੀਤ ਇੱਕ ਵਾਰ ਮੁੜ ਤੋਂ ਜੁੜ ਰਹੇ ਨੇ। ਹਰਪ੍ਰੀਤ, ਨਾਗਰਿਕਤਾ ਸੋਧ ਕਾਨੂੰਨ ਸੀਏਏ ਨੂੰ ਲੈ ਕੇ ਕੀ ਆ ਰਹੀ ਹੈ ਜਾਣਕਾਰੀ?
ਦੇਖੋ, ਜੋ ਜਾਣਕਾਰੀ ਅਜੇ ਤੱਕ ਸਾਹਮਣੇ ਆ ਰਹੀ ਹੈ ਕਿ ਸੀਏਏ ਨੂੰ ਲੈ ਕੇ ਜਿਹੜੀ ਸਰਕਾਰ ਹੈ ਉਹ ਕਾਫੀ ਜ਼ਿਆਦਾ ਗੰਭੀਰ ਹੈ। ਖਾਸ ਤੌਰ ਤੇ ਜਨਵਰੀ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜਦੋਂ ਬੰਗਾਲ ਦੇ ਦੌਰੇ ਤੇ ਸਨ, ਉਸ ਦੌਰਾਨ ਉਹਨਾਂ ਨੇ ਕਿਹਾ ਵੀ ਸੀ ਕਿ ਜਿਹੜੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਅਸੀਂ ਸੀਏਏ ਨੂੰ ਲਾਗੂ ਕਰ ਸਕਦੇ ਹਾਂ। ਹੁਣ ਜੋ ਸੂਤਰਾਂ ਦੇ ਬਾਰੇ ਤੋਂ ਖਬਰ ਆ ਰਹੀ ਹੈ ਕਿ ਮਾਰਚ ਦਾ ਪਹਿਲਾ ਹਫ਼ਤਾ ਜਾਂ ਉਸ ਤੋਂ ਬਾਅਦ ਕੋਈ ਵੀ ਇੱਕ ਤਾਰੀਖ ਦੇ ਵਿੱਚ ਇਸ ਅਧਿਸੂਚਨਾ, ਇਹਦਾ ਜਿਹੜਾ ਨੋਟੀਫਿਕੇਸ਼ਨ ਹੈ, ਉਸ ਨੂੰ ਜਾਰੀ ਕਰ ਦਿੱਤਾ ਜਾਏਗਾ, ਜਿਸ ਤੋਂ ਬਾਅਦ ਸੀਏਏ ਜਿਹੜਾ ਹੈ ਉਹ ਲਾਗੂ ਹੋ ਜਾਏਗਾ। ਇਸ ਦੇਸ਼ ਦੇ ਵਿੱਚ ਜਿਹੜਾ ਕਾਨੂੰਨ ਹੈ ਉਹ ਹੋ ਜਾਏਗਾ ਲਾਗੂ ਕਿ ਜਿਹੜੇ ਲੋਕ ਅਫਗਾਨਿਸਤਾਨ, ਬੰਗਲਾਦੇਸ਼ ਜਾਂ ਪਾਕਿਸਤਾਨ ਤੋਂ ਹਿੰਦੁਸਤਾਨ ਆਏ ਨੇ, ਉਹਨਾਂ ਲੋਕਾਂ ਵਾਸਤੇ, ਚਾਹੇ ਉਹ ਕਿਸੇ ਵੀ ਤਰੀਕ ਨੂੰ ਆਏ ਹੋਣ, ਉਹਨਾਂ ਲੋਕਾਂ ਲਈ ਨਾਗਰਿਕਤਾ ਲੈਣ ਦਾ ਇੱਕ ਰਾਹ ਖੁੱਲ ਜਾਏਗਾ। ਲੇਕਿਨ ਉਹਨਾਂ ਵਾਸਤੇ ਇਹ ਦੱਸਣਾ ਜ਼ਰੂਰ ਹੋਏਗਾ ਕਿ ਉਹ ਬਿਨਾਂ ਕਾਗਜ਼ ਤੋਂ ਕਿਸ ਤਰੀਕ ਨੂੰ ਹਿੰਦੁਸਤਾਨ ਦੇ ਵਿੱਚ ਐਂਟਰ ਹੋਏ। ਇਸ ਦੇ ਨਾਲ ਹੀ ਜਿਹੜੀ ਇੱਕ ਸਭ ਤੋਂ ਵੱਡਾ ਜਿਹੜਾ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਸੀਏਏ ਰਾਹੀਂ ਕਿਸੇ ਦੀ ਸਿਟੀਜ਼ਨਸ਼ਿਪ, ਨਾਗਰਿਕਤਾ ਜਾ ਸਕਦੀ, ਉਸ ਨੂੰ ਸਰਕਾਰ ਪਹਿਲਾਂ ਹੀ ਮਨਾ ਕਰ ਚੁੱਕੀ ਹੈ। ਇਹੋ ਜਿਹਾ ਕੁਝ ਨਹੀਂ ਹੋਣ ਵਾਲਾ, ਇਹੋ ਜਿਹਾ ਕੁਝ ਨਹੀਂ ਹੋਏਗਾ। ਜਿਨ੍ਹਾਂ ਲੋਕਾਂ ਦੀਆਂ ਜੋ ਨਾਗਰਿਕਤਾ ਹੈ ਉਹ ਲੋਕਾਂ ਦੀ ਬਣੀ ਰਹੇਗੀ। ਤਾਂ ਹੁਣ ਇਸ ਨੂੰ ਲੈ ਕੇ ਜੋ ਨੋਟੀਫਿਕੇਸ਼ਨ ਜਾਰੀ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਸ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਏਗਾ, ਤਾਂ ਉਸ ਤੋਂ ਬਾਅਦ ਇਹ ਪੂਰਾ ਪ੍ਰਕਿਰਿਆ ਜਿਹੜੀ ਹੈ ਆਨਲਾਈਨ ਹੋਏਗੀ। ਇਹ ਵੀ ਸੂਤਰ ਦੱਸਦੇ ਨੇ ਕਿ ਇਸ ਮਾਮਲੇ ਇਸ ਦੇ ਮੁਤਲਕ ਇੱਕ ਪੂਰਾ ਪੋਰਟਲ ਜਿਹੜਾ ਹੈ ਬਕਾਇਦਾ ਤਿਆਰ ਕਰ ਲਿਆ ਗਿਆ ਤੇ ਜਲਦ ਹੀ ਉਸ ਪੋਰਟਲ ਨੂੰ ਲਾਂਚ ਵੀ ਕਰ ਦਿੱਤਾ ਜਾਏਗਾ। ਉਸੇ ਪੋਰਟਲ ਦੇ ਵਿੱਚ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰਨੀਆਂ ਹੋਣਗੀਆਂ ਜੋ ਲੋਕ ਸੀਏਏ ਦੇ ਤਹਿਤ ਆਪਣੀ ਨਾਗਰਿਕਤਾ ਦਾ ਆਵੇਦਨ ਕਰਨਾ ਚਾਹੁਣਗੇ। ਜੀ ਅਮਨ।
ਬਿਲਕੁਲ ਵਾਕਈ 'ਚ ਸਮਝਿਆ ਜਾ ਸਕਦਾ, ਪਰ ਹਰਪ੍ਰੀਤ, ਇਸ ਦੇ ਲਈ ਤਿਆਰੀਆਂ ਤਾਂ ਵਾਕਈ 'ਚ ਹੀ ਬਹੁਤ ਜ਼ਿਆਦਾ ਚਾਹੀਦੀਆਂ ਨੇ ਕਿ ਵਾਕਈ 'ਚ ਹੀ ਨੋਟੀਫਿਕੇਸ਼ਨ ਜਾਰੀ ਹੋਣ ਦੇ ਨਾਲ ਜਿਹੜੀਆਂ ਤਮਾਮ ਅੜਚਨਾਂ ਨੇ, ਸਮਝਿਆ ਜਾ ਸਕਦਾ ਦੂਰ ਹੋ ਜਾਣਗੀਆਂ, ਜਾਂ ਇਸ ਦੇ ਨਾਲ ਇੱਕ ਵੱਖਰੀ ਡਿਬੇਟ ਭਖਦੀ ਵਿਖਾਈ ਦੇ ਰਹੀ ਹੈ?
ਦੇਖੋ, ਰਾਜਨੀਤਿਕ ਤੌਰ ਤੇ ਇਸ ਨੂੰ ਜੇਕਰ ਅਸੀਂ ਦੇਖੀਏ ਤਾਂ ਰਾਜਨੀਤਿਕ ਤੌਰ ਤੇ ਜ਼ਰੂਰ ਇਹ ਮੁੱਦਾ ਇੱਕ ਵੱਡਾ ਮੁੱਦਾ ਹੋਏਗਾ। ਖਾਸ ਤੌਰ ਤੇ ਜੇਕਰ ਅਸੀਂ ਕਰੀਏ ਤਾਂ ਮਮਤਾ ਬੈਨਰਜੀ ਖੁੱਲ੍ਹ ਕੇ ਇਸ ਦਾ ਵਿਰੋਧ ਕਰਦੇ ਰਹੇ ਨੇ, ਉਹ ਕਹਿੰਦੇ ਨੇ ਉਹ ਇਸ ਨੂੰ ਕਦੀ ਵੀ ਲਾਗੂ ਨਹੀਂ ਹੋਣ ਦੇਣਗੇ। ਹੋਰ ਵੀ ਬਹੁਤ ਸਾਰੀ ਸਿਆਸੀ ਧਿਰਾਂ ਜਿਹੜੀਆਂ ਨੇ ਜਾਂ ਇੱਕ ਕਰ ਕਹੀਏ ਕਿ ਜਿਹੜੀ ਸਿਵਲ ਸੁਸਾਇਟੀ ਦੇ ਬਹੁਤ ਸਾਰੇ ਲੋਕ ਨੇ, ਉਹ ਵੀ ਇਸ ਦਾ ਵਿਰੋਧ ਕਰਦੇ ਰਹੇ ਨੇ। ਲੇਕਿਨ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਸਰਕਾਰ ਜੇਕਰ ਇਸ ਦਾ ਨੋਟੀਫਿਕੇਸ਼ਨ ਚੋਣ ਜ਼ਾਬਤੇ ਤੋਂ ਪਹਿਲਾਂ ਕਰ ਦਿੰਦੀ ਹੈ ਤਾਂ ਉਹਨਾਂ ਹਾਲਾਤਾਂ ਦੇ ਵਿੱਚ ਸੀਏਏ ਲਾਗੂ ਹੋ ਜਾਏਗਾ ਤੇ ਉਹਨਾਂ ਲੋਕਾਂ ਵਾਸਤੇ ਇਹ ਖਾਸੀ ਰਾਹਤ ਹੋਏਗੀ ਜੋ ਲੋਕ ਅਫਗਾਨਿਸਤਾਨ ਤੋਂ ਜਾਂ ਬੰਗਲਾਦੇਸ਼ ਤੋਂ ਜਾਂ ਪਾਕਿਸਤਾਨ ਤੋਂ ਜਿਹੜੇ ਮਾਈਨੋਰਿਟੀਜ਼ ਨੇ, ਚਾਹੇ ਉਹ ਬੌਧ ਹੋਣ, ਸਿੱਖ ਹੋਣ, ਇਹ ਲੋਕ ਜਿਹੜੇ ਆਏ ਉਹਨਾਂ ਵਾਸਤੇ ਖਾਸੀ ਰਾਹਤ ਹੋਏਗੀ, ਕਿਉਂਕਿ ਲੋਕ ਬੜੇ ਲੰਬੇ ਸਮੇਂ ਤੋਂ ਹਿੰਦੁਸਤਾਨ 'ਚ ਰਹਿ ਰਹੇ ਨੇ, ਬਹੁਤ ਲੰਬੇ ਉਹਨਾਂ ਨੂੰ ਲਾਰੇ ਲਾਏ ਗਏ। ਅਸੀਂ ਖਾਸ ਤੌਰ ਤੇ ਆਪ ਉਹ ਸਟੋਰੀਆਂ ਕਵਰ ਕੀਤੀਆਂ ਜਿਹੜੇ ਅਫਗਾਨੀ ਸਿੱਖ ਹਿੰਦੁਸਤਾਨ 'ਚ ਆਏ, ਲੇਕਿਨ ਅਜੇ ਤੱਕ ਉਹਨਾਂ ਨੂੰ ਇੰਡੀਅਨ ਪਾਸਪੋਰਟ ਨਹੀਂ ਮਿਲੇ, ਉਹ ਲਗਾਤਾਰ ਅਜੇ ਵੀ ਖੱਜਲ ਖੁਆਰ ਨੇ। ਤੇ ਜੇਕਰ ਸੀਏਏ ਲਾਗੂ ਹੁੰਦਾ ਤਾਂ ਉਹਨਾਂ ਲੋਕਾਂ ਵਾਸਤੇ ਇਹ ਇੱਕ ਖਾਸੀ ਰਾਹਤ ਹੋਏਗੀ।
ਠੀਕ ਹੈ, ਠੀਕ ਹੈ, ਬਿਲਕੁਲ ਸਮਝਿਆ ਜਾ ਸਕਦਾ ਹੈ ਕਿ ਇਸ ਨੂੰ ਲੈ ਕੇ ਹੁਣ ਵੱਖ-ਵੱਖ ਕਿਆਸ ਰਹੀਆਂ ਜ਼ਰੂਰ ਲੱਗ ਰਹੀਆਂ, ਪਰ ਫਾਈਨਲ ਤਸਵੀਰ ਸਾਫ਼ ਹੋਣੀ ਹਾਲੇ ਵੀ ਬਾਕੀ।
ਲੇਕਿਨ ਦੂਸਰੇ ਪਾਸੇ।
ਬਹੁਤ ਸ਼ੁਕਰੀਆ ਹਰਪ੍ਰੀਤ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਤਾਂ ਕੀ ਹੈ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਯਾਨੀ ਕਿ ਸੀਏਏ ਦੋ ਹਜ਼ਾਰ ਉੱਨੀ? ਘੱਟ ਗਿਣਤੀ ਭਾਈਚਾਰੇ ਨੂੰ ਭਾਰਤੀ ਨਾਗਰਿਕਤਾ ਦੇਣ ਦੇ ਲਈ ਇਹ ਕਾਨੂੰਨ ਰੱਖਿਆ ਗਿਆ ਸੀਏਏ। ਪਾਕਿਸਤਾਨ, ਅਫਗਾਨਿਸਤਾਨ, ਬੰਗਲਾਦੇਸ਼ ਛੱਡ ਕੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਭਾਰਤ ਆਏ ਘੱਟ ਗਿਣਤੀ ਭਾਈਚਾਰੇ ਦੇ ਲਈ ਇਹ ਕਾਨੂੰਨ ਹੈ। ਹਿੰਦੂ, ਸਿੱਖ, ਬੌਧ, ਜੈਨ, ਪਾਰਸੀ, ਕ੍ਰਿਸਚਨ ਭਾਈਚਾਰੇ ਨੂੰ ਇਸ 'ਚ ਸ਼ਾਮਲ ਕੀਤਾ ਗਿਆ।
ਜੀ ਹਾਂ, ਇਸ ਦੇ ਨਾਲ ਹੀ ਮੁਸਲਿਮ ਭਾਈਚਾਰੇ ਨੂੰ ਕਾਨੂੰਨ ਦੇ ਵਿੱਚ ਥਾਂ ਨਹੀਂ ਦਿੱਤੀ ਗਈ। ਘੱਟ ਗਿਣਤੀ ਭਾਈਚਾਰੇ ਨੂੰ ਭਾਰਤੀ ਨਾਗਰਿਕਤਾ ਦੇਣ ਦੇ ਲਈ C A A ਕਾਨੂੰਨ ਬਣਿਆ। ਛੇ ਸਾਲਾਂ 'ਚ ਅਜਿਹੇ ਮਾਈਗ੍ਰੈਂਟਸ ਨੂੰ ਕਾਨੂੰਨ ਦੇ ਤਹਿਤ ਨਾਗਰਿਕਤਾ ਦਿੱਤੀ ਜਾ ਸਕਦੀ ਹੈ। ਦਸੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਸੰਸਦ ਦੇ ਵਿੱਚ C A A ਨੂੰ ਪਾਸ ਕੀਤਾ ਗਿਆ ਸੀ। ਰਾਸ਼ਟਰਪਤੀ ਦੀ ਮਨਜ਼ੂਰੀ ਦੇ ਬਾਵਜੂਦ ਸਰਕਾਰ ਨੇ ਇਸ ਸੰਬੰਧੀ ਅਧਿਸੂਚਨਾ ਯਾਨੀ ਕਿ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਦੇਸ਼ ਭਰ 'ਚ ਵਿਰੋਧ ਪ੍ਰਦਰਸ਼ਨ ਹੋਏ ਸੀ ਉਦੋਂ, ਤੁਹਾਨੂੰ ਚੇਤਾ ਹੋਵੇਗਾ, ਤਾਂ ਉਸ ਵੇਲੇ ਸਰਕਾਰ ਨੇ ਇਸ ਕਾਨੂੰਨ ਨੂੰ ਇੱਕ ਤਰੀਕੇ ਦਾ ਇੱਕ ਤਰੀਕੇ ਨਾਲ ਰੋਕ ਲਿਆ ਸੀ। ਮੁਸਲਿਮ ਭਾਈਚਾਰੇ ਨੂੰ ਥਾਂ ਨਾ ਦਿੱਤੇ ਜਾਣ ਦਾ ਵਿਰੋਧ ਕੀਤਾ ਜਾ ਰਿਹਾ ਸੀ ਕਿ ਆਖਰਕਾਰ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਦੇ ਵਿੱਚ ਜੇਕਰ ਬਾਕੀ ਭਾਈਚਾਰਿਆਂ ਨੂੰ ਸ਼ਾਮਲ ਕੀਤਾ ਗਿਆ ਤਾਂ ਮੁਸਲਿਮ ਭਾਈਚਾਰੇ ਨੂੰ ਸ਼ਾਮਲ ਕਿਉਂ ਨਹੀਂ ਕੀਤਾ ਗਿਆ। ਅਸਮ ਅਤੇ ਕਈ ਹੋਰ ਸਰਹੱਦੀ ਸੂਬਿਆਂ ਦੇ ਵਿੱਚ ਮਾਈਗ੍ਰੇਸ਼ਨ ਨੂੰ ਉਤਸ਼ਾਹ ਦੇਣ ਦੇ ਇਲਜ਼ਾਮਾਂ ਦੇ ਤਹਿਤ ਵੀ ਵਿਰੋਧ ਹੋਇਆ ਸੀ C A A ਦਾ।